ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਬਾਹਰ ਕੁਝ ਲੋਕਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮਨਪ੍ਰੀਤ ਕੌਰ ਨੂੰ ਚੱਕਰ ਆਉਣ ਤੋਂ ਬਾਅਦ ਜਦੋਂ ਨੀਚੇ ਡਿੱਗ ਪੈਂਦੀ ਹੈ ਉਹ, ਤਾਂ ਉਸ ਨੂੰ ਪਟਿਆਲਾ ਦੇ ਰਜਿੰਦਰ ਹਸਪਤਾਲ ਲੈ ਕੇ ਆਇਆ ਜਾਂਦਾ, ਜਿਸ ਤੋਂ ਬਾਅਦ ਉੱਥੇ ਸਾਂਭ ਸੰਭਾਲ ਨਾ ਹੋਣ ਕਾਰਨ ਉਸ ਨੂੰ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ ਤੇ ਜਿਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਕਿ ਉਸ ਦਾ ਆਪਰੇਸ਼ਨ ਹੋਣਾ ਹੈ ਤੇ ਡਾਕਟਰਾਂ ਨੇ ਉਸ ਤੋਂ 47 ਤੋਂ 48 ਹਜ਼ਾਰ ਰੁਪਏ ਜਮ੍ਹਾਂ ਕਰਵਾ ਲਏ ਤੇ ਉਸ ਦਾ ਆਪਰੇਸ਼ਨ ਕਰ ਦਿੱਤਾ। ਤੇ ਜਦੋਂ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਨੂੰ ਮਿਲਣ ਦਿੱਤਾ ਜਾਵੇ ਤਾਂ ਹਸਪੀਟਲ ਦੇ ਸਟਾਫ ਨੇ ਉਹਨਾਂ ਨੂੰ ਨਹੀਂ ਮਿਲਣ ਦਿੱਤਾ ਤੇ ਸਟਾਫ ਦਾ ਕਹਿਣਾ ਸੀ ਕਿ ਮਨਪ੍ਰੀਤ ਕੌਰ ਦੀ ਡੈਥ ਹੋ ਚੁੱਕੀ ਹੈ। ਜਦੋਂ ਪਰਿਵਾਰਕ ਮੈਂਬਰ ਡੈੱਡ ਬੋਡੀ ਲਿਜਾਣ ਦੀ ਗੱਲ ਕਰਦੇ ਨੇ ਤਾਂ ਹਸਪੀਟਲ ਸਟਾਫ ਵੱਲੋਂ ਉਹਨਾਂ ਤੋਂ ਹੋਰ ਜ਼ਿਆਦਾ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ, ਡਿਮਾਂਡ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਬਾਹਰ ਹਸਪੀਟਲ ਦੇ ਹੀ ਧਰਨਾ ਪ੍ਰਦਰਸ਼ਨ ਕਰਦੇ ਨੇ ਤੇ ਪੁਲਿਸ ਅਧਿਕਾਰੀ ਉੱਥੇ ਆਉਂਦੇ ਨੇ। ਤੇ ਲਾਸਟ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਬਿਨਾਂ ਪੈਸੇ ਲਏ ਡੈੱਡ ਬੋਡੀ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਪੁਲਿਸ ਨੂੰ ਹੈਂਡਓਵਰ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਹਸਪੀਟਲ ਦੇ ਮਾਲਕ ਸੁਮੇਸ਼ ਕੌਸ਼ਲ ਨਾਲ ਜਦੋਂ ਗੱਲਬਾਤ ਕੀਤੀ ਗਈ ਪੱਤਰਕਾਰਾਂ ਵੱਲੋਂ ਤਾਂ ਸੁਮੇਸ਼ ਕੌਸ਼ਲ ਨੇ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ ਸੀ, ਅਸੀਂ ਇਹਨਾਂ ਨੂੰ ਪਹਿਲਾਂ ਸਾਰਾ ਕੁਝ ਦੱਸਿਆ ਸੀ ਕਿ ਕੋਮਲ ਦਾ ਜਿਹੜਾ ਹੈ ਆਪਰੇਸ਼ਨ ਹੋਵੇਗਾ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਉਹਨਾਂ ਨੂੰ ਖਰਚੇ ਦੇ ਬਾਰੇ ਵੀ ਜਿਹੜਾ ਹੈ ਉਹ ਦੱਸਿਆ ਸੀ, ਬਾਵਜੂਦ ਇਸ ਦੇ 47 ਤੋਂ 48 ਹਜ਼ਾਰ ਜ਼ਰੂਰ ਜਮ੍ਹਾਂ ਕਰਾਏ ਨੇ, ਜਿਸ ਤੋਂ ਬਾਅਦ ਉਸ ਲੜਕੀ ਦਾ ਆਪਰੇਸ਼ਨ ਕੀਤਾ ਗਿਆ, ਪਰ ਆਪਰੇਸ਼ਨ ਦੌਰਾਨ ਲੜਕੀ ਠੀਕ ਨਹੀਂ ਸੀ, ਪਰ ਕੁਝ ਸਮੇਂ ਬਾਅਦ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਬਕਾਇਆ ਪੈਸਾ ਦੇਣ ਦੀ ਥਾਂ ਤੇ ਹੰਗਾਮਾ ਕਰ ਰਹੇ ਨੇ, ਜਿਸ ਤੋਂ ਬਾਅਦ ਹਸਪੀਟਲ ਦੇ ਮਾਲਕ ਵੱਲੋਂ ਪੁਲਿਸ ਨੂੰ ਸੱਦਿਆ ਜਾਂਦਾ ਹੈ ਤੇ ਬਾਡੀ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਪੁਲਿਸ ਨੂੰ ਹੈਂਡਓਵਰ ਕੀਤੀ ਜਾਂਦੀ ਹੈ।
ਗੱਲ ਇਦਾਂ ਹੋਈ ਹੈ ਜੀ, ਬਸ ਘਰ ਦੇ ਵਿੱਚ ਸੀਗੇ ਘਰੇ, ਮੈਂ ਝਾੜੂ ਝੂੜੂ ਲੱਗੇ ਮਾਰਨ, ਨੀਚੇ ਫਰਸ਼ ਸੀਗਾ, ਚੱਕਰ ਆਇਆ, ਗਿਰ ਗਏ, ਸਿਰ 'ਚ ਸੱਟ ਲੱਗੀ। ਉਰੇ ਕੱਲ੍ਹ ਲੈ ਗਏ ਜੀ। ਡਾਕਟਰ ਕਹਿੰਦੇ ਵੀ ਅਸੀਂ ਟ੍ਰੀਟਮੈਂਟ ਦੇਖ ਲੈਂਦੇ ਹਾਂ, ਠੀਕ ਹੈ ਜੀ। ਇਹਨਾਂ ਨੇ ਦੇਖਿਆ, ਆਪਰੇਸ਼ਨ ਕੀਤਾ ਸਿਰ ਦਾ, ਬਾਅਦ 'ਚ ਹੁਣ ਇਹ ਕਹਿ ਰਹੇ ਆ ਜੀ ਵੀ ਡੈੱਡ ਹੋ ਗਈ।
ਡੈੱਡ ਹੋ ਗਈ।
ਹੁਣ ਪੈਸੇ ਮੰਗਦੇ ਆ ਜੀ 98,000। ਮੈਂ ਤਾਂ ਦਿਹਾੜੀਦਾਰ ਹਾਂ ਜੀ, ਇੱਕ ਦਿਨ ਦਿਹਾੜੀ ਮਿਲ ਜਾਂਦੀ ਹੈ, ਦੂਜੇ ਦਿਨ ਦਾ ਕੋਈ ਪਤਾ ਨਹੀਂ।
47,000 ਪਹਿਲਾਂ ਵੀ ਦੇ ਚੁੱਕੇ?
ਹਾਂ, 47,000 ਪਹਿਲਾਂ ਵੀ ਦੇ। ਹਾਂਜੀ।
ਇਨਸਾਫ ਮਿਲ ਜੇ।
ਡੈੱਡ ਬੋਡੀ ਮਿਲ ਜੇ ਜੀ ਬਸ।
ਤੇ ਇਹਦੇ ਖਿਲਾਫ ਕਾਰਵਾਈ ਹੋ ਜੇ।
ਇਹਦੇ ਖਿਲਾਫ ਕਾਰਵਾਈ ਹੋਵੇ।
ਬਲਜਿੰਦਰ ਕੌਰ, ਬਲਜਿੰਦਰ ਕੌਰ।
ਕਿਹੜਾ ਪਿੰਡ?
ਭਾਟੀਆਂ।
ਕੀ ਗੱਲ ਹੋਈ ਦਾ?
ਬੈੱਡ ਤੇ ਗਿਰ ਗਈ, ਚੱਕਰ।
ਕੌਣ ਸੀ?
ਤੁਹਾਡੀ ਕੀ
ਸਿਸਟਰ ਆਈ ਸਰ।
ਹੋਇਆ ਕੀ ਸੀ ਉਹਨਾਂ ਨੂੰ?
ਗਰਮੀ ਕੇ ਕਾਰਨ ਚੱਕਰ ਆ ਗਈ, ਡਿੱਗੀ।
ਕਦੋਂ ਲੈ ਗਏ ਸੀ ਉਹਦੇ ਹਸਪੀਟਲ?
ਕੱਲ ਪਰਸੋਂ ਲੈ।
ਕਿਹੜਾ ਹਸਪੀਟਲ ਹੈ?
ਜੀਵਨ।
ਡਾਕਟਰ ਕੀ ਕਹਿੰਦੇ ਆ?
ਡਾਕਟਰ ਐਂ ਕਹੀ ਕਿ ਯਾਰ ਤੇ ਵੀ ਠੀਕ ਆ ਜੀ, ਠੀਕ ਆ ਜੀ। ਸਾਨੂੰ ਵੀ ਭਰੋਸਾ, ਸਾਨੂੰ ਤਾਂ ਦੇਖਣ ਤੱਕ ਵੀ ਨਹੀਂ ਦਿਆ ਉਹਨਾਂ ਨੇ। ਬਾਹਰ ਹੀ ਭੇਜੀ ਜਾ ਰਹੇ ਤੇ ਤੁਸੀਂ ਜਾਓ ਬਾਹਰ, ਤੁਸੀਂ ਜਾਓ ਬਾਹਰ। ਇੱਕ ਨਰਸ ਮੈਂ ਦੇਖਣ ਗਈ, ਇੱਕ ਨਰਸ ਤਾਂ ਕਰੀ ਗੈਟ ਆਊਟ। ਲੈ, ਜਦ ਅਸੀਂ ਪੈਸੇ ਭਰ ਰਹੇ ਹਾਂ, ਸਾਨੂੰ ਦੇਖਣ ਦਾ ਵੀ ਹੁਕਮ ਨਹੀਂ ਦਿਆ ਉਹਨਾਂ ਨੇ।
ਡੈਥ ਅੱਜ ਹੋਈ ਆ, ਪਤਾ ਨਹੀਂ ਕੱਲ੍ਹ ਹੋਈ, ਸਾਨੂੰ ਤਾਂ ਐਂ ਹੀ ਕਹੀ ਗਿਆ ਵੀ ਠੀਕ ਆ।
ਉਹਨਾਂ ਵੱਲੋਂ ਦੱਸਿਆ ਡੈਥ ਹੋ ਗਈ?
ਸਾਨੂੰ ਅੱਜ ਦੱਸਿਆ, 2:30 ਵਜੇ ਪੈਸੇ ਭਰਾ ਰਹੇ ਤੇ ਜਦ ਦੱਸਿਆ ਸਾਨੂੰ ਵੀ ਡੈਥ ਹੋ ਗਈ, ਲੈ ਜਾਓ ਤੁਸੀਂ।
ਹੁਣ ਕੀ ਕਹਿੰਦੇ? ਕਿਵੇਂ ਦੀ ਕਾਰਵਾਈ ਜਾਂਦੇ ਹੋ?
ਹਾਂਜੀ।
ਕਿਵੇਂ ਦੀ ਕਾਰਵਾਈ ਜਾਂਦੇ ਹੋ?
ਅਸੀਂ ਤਾਂ
ਇਨਸਾਫ ਕੀ ਚਾਹੀਦਾ?
ਸਾਹਿਬ, ਸਾਨੂੰ ਤਾਂ ਮੇਰੀ ਭੈਣ ਮਿਲ ਜੇ, ਸਾਨੂੰ ਕੁਝ ਨਹੀਂ ਚਾਹੀਦਾ।
ਮੇਰਾ ਨਾਮ ਅਮਰੀਕ ਸਿੰਘ ਮਰਦਾਹੇੜੀ ਹੈ ਜੀ। ਗੁਰੂ ਗਿਆਨਨਾਥ ਵਾਲਮੀਕ ਤੀਰਥ ਅੰਮ੍ਰਿਤਸਰ ਤੋਂ ਮੈਨੂੰ ਜ਼ਿਲ੍ਹੇ ਦਾ ਪ੍ਰਧਾਨ ਲਾਇਆ ਹੋਇਆ ਹੈਗਾ।
ਅਮਰੀਕ ਜੀ, ਉਰੇ ਖੜੇ ਹੋ, ਕੀ ਕਾਰਨ ਆ? ਕਿਹੜਾ ਹਸਪੀਟਲ ਹੈ?
ਸਰ, ਇੱਥੇ ਇਹ ਜੀਵਨ ਹਸਪਤਾਲ ਹੈ ਜੀ, ਪਟਿਆਲਾ 21 ਨੰਬਰ ਫਾਟਕ ਚੜ੍ਹਨ ਤੋਂ ਪਹਿਲਾਂ ਹੀ ਤੇ ਲੀਲਾ ਭਵਨ ਚੌਂਕ ਟੱਪ ਕੇ ਜੀ।
ਕੀ ਗੱਲ ਹੋਈ ਉਰੇ?
ਸਰ, ਇੱਥੇ ਨਾ ਇੱਕ ਮਨਪ੍ਰੀਤ ਕੌਰ ਦੀ ਨਾਂ ਦੀ ਲੇਡੀ ਸੀ, ਉਹਨੂੰ ਘਰੇ ਬੈਠੀ ਨੂੰ ਗਰਮੀ ਦੇ ਕਾਰਨ ਚੱਕਰ ਆਇਆ। ਚੱਕਰ ਆਉਣ ਕਾਰਨ ਉਹ ਬੈੱਡਾਂ ਤੋਂ ਗਿਰ ਗਈ। ਗਿਰਨ ਦੇ ਕਾਰਨ ਉਹਨੂੰ ਇੱਥੇ ਰਜਿੰਦਰਾ ਹਸਪੀਟਲ ਲਿਆਂਦਾ ਤੇ ਉਸ ਤੋਂ ਬਾਅਦ ਇੱਥੇ ਜੀਵਨ ਹਸਪਤਾਲ ਲਿਆਂਦਾ ਗਿਆ।
ਹੋਇਆ ਕੀ ਸੀ ਕੋਈ
ਵੈਸੇ ਗਰਮੀ ਕਾਰਨ ਚੱਕਰ ਆ ਗਿਆ ਜੀ, ਚੱਕਰ ਆਉਣ ਦੇ ਕਾਰਨ ਉਹ ਗਿਰ ਗਈ ਤੇ ਹੁਣ ਅਸੀਂ ਇੱਥੇ 47,000 ਰੁਪਇਆ ਪਹਿਲਾਂ ਜਮ੍ਹਾਂ ਕਰਾ ਚੁੱਕੇ ਹਾਂ, 98,233 ਰੁਪਏ ਦਾ ਹੋਰ ਬਿੱਲ ਬਣਾਏ ਖੜ੍ਹੇ ਨੇ, ਜਦ ਕਿ ਕੁੜੀ ਡੈੱਡ ਹੋ ਚੁੱਕੀ ਹੈ।
ਕਿਵੇਂ ਦੀ ਕਾਰਵਾਈ ਜਾਂਦੇ ਹੋ?
ਅਸੀਂ ਡੈੱਡ ਬੋਡੀ ਲੈਣੀ ਹੈ ਜੀ, ਅਸੀਂ ਕਾਰਵਾਈ ਤਾਂ ਕੋਈ ਨਹੀਂ ਕਰਾਉਣਾ ਚਾਹੁੰਦੇ। ਕੁੜੀ ਦਾ ਪੇਕਾ ਤੇ ਸਹੁਰਾ ਪਰਿਵਾਰ ਦੋਨੇ ਸਹਿਮਤ ਨੇ, ਅਸੀਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਹੈਗੇ।
ਹੁਣ ਕਹਿੰਦੇ ਕਿ ਡਾਕਟਰ ਉਹਨਾਂ ਕੀ ਕਹਿੰਦੇ?
ਇਹ ਆਪਣਾ 98,233 ਰੁਪਏ ਹੋਰ ਮੰਗਦੇ ਨੇ ਜੀ।
ਪ੍ਰਸ਼ਾਸਨ ਨੂੰ ਕਿਹਾ ਤੁਸੀਂ ਮੈਂ ਕੰਪਲੇਂਟ ਕਰਾਈ ਹੈ?
ਹਾਂਜੀ, ਇਹਨਾਂ ਨੇ ਕੁਐਸਟੀ ਪਾਈ ਸੀ ਪਹਿਲਾਂ ਤਾਂ ਇਹਨਾਂ ਨੇ ਕੁਐਸਟੀ ਨਹੀਂ ਪਾਈ, ਅੱਜ ਇਹਨਾਂ ਨੇ ਕੁਐਸਟੀ ਪਾਈ ਹੈ। ਜਦੋਂ ਪੈਸੇ ਦੀ ਮੰਗ ਹਸਪੀਟਲ ਵਾਲਿਆਂ ਨੇ ਕੀਤੀ ਹੈ ਤਾਂ ਅਸੀਂ ਕਿਹਾ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਹੈਗੇ। ਇਹਨਾਂ ਨੇ ਚੱਕ ਕੇ ਕੁਐਸਟੀ ਥਾਣੇ ਨੂੰ, ਜੁਲਕਾ ਥਾਣੇ ਨੂੰ ਪਾਤੀ ਜੀ। ਉੱਥੋਂ ਸੁਖਦੇਵ ਸਿੰਘ ਜੀ ਆਏ ਹੋਏ ਨੇ।
ਕਾਰਨ ਕੀ ਦਾ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ, ਇਲਾਜ ਨਹੀਂ ਕੀਤਾ, ਪ੍ਰੋਪਰ ਕੀ ਹੈ?
ਜੇਕਰ ਇਲਾਜ ਕੀਤਾ ਹੁੰਦਾ ਤਾਂ ਡੈੱਡ ਕਿਉਂ ਹੁੰਦੀ ਜੀ?
ਮੇਰਾ ਨਾਮ ਸੁਮੇਸ਼ ਕੌਸ਼ਲ ਹੈ ਜੀ।
ਸਰ, ਕੀ ਅਹੁਦਾ ਸਰ ਤੁਹਾਡਾ ਇੱਥੇ ਹਸਪੀਟਲ ਦੇ ਵਿੱਚ?
ਮੈਂ ਹਸਪੀਟਲ ਦਾ ਓਨਰ ਹਾਂ ਜੀ।
ਸਰ, ਇੱਕ ਬਾਹਰ ਇੱਕ ਬੰਦੇ ਹੈਗੇ ਨੇ, ਕੁਝ ਬੰਦੇ ਬੈਠੇ ਸੀ, ਉਹਨਾਂ ਨੇ ਬਾਹਰ ਬੈਠੇ ਨੇ, ਉਹ ਕਹਿੰਦੇ ਵੀ ਡਾਕਟਰ ਦੀ ਅਣਗਹਿਲੀ ਕਰਕੇ ਜਿਹੜੀ ਹੈਗੀ ਇੱਕ ਲੇਡੀ ਦੀ ਡੈਥ ਹੋ ਗਈ ਹੈ। ਸਰ, ਕੀ ਮਸਲਾ ਪੂਰਾ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਉਸ ਲੇਡੀ ਦਾ ਆਪਰੇਸ਼ਨ ਕੀਤਾ ਗਿਆ, ਉਹਨਾਂ ਦੇ ਪਰਿਵਾਰ ਦੀ ਸਹਿਮਤੀ ਦੇ ਨਾਲ ਕੀਤਾ ਗਿਆ ਅਤੇ ਉਸ ਦਾ ਮੇਜਰ ਆਪਰੇਟ ਸੀਗਾ, ਕ੍ਰੇਨੋਟਮੀ ਕੀਤੀ ਹੈ ਡਾਕਟਰ ਸਲਵਿੰਦਰ ਨੇ, ਜਿਹੜੇ ਕਿ ਦਿਮਾਗ ਦੇ ਮਾਹਰ ਨੇ, ਅਤੇ ਉਸ ਦੇ ਬਾਰੇ ਜਿੰਨੇ ਵੀ ਜ਼ਰੂਰੀ ਗੱਲ ਸੀਗੀ, ਜੋ ਵੀ ਸੀ, ਉਹ ਸਾਰਾ ਕੁਝ ਉਹਨਾਂ ਤੋਂ ਕੰਸੈਂਟ ਲੈ ਕੇ ਹੀ ਆਪਰੇਟ ਕੀਤਾ ਸੀਗਾ। ਈਵਨ ਕਿ ਡੈਥ ਔਨ ਟੇਬਲ the consent ਲਿੱਤਾ ਗਿਆ ਸੀ। ਪੇਸ਼ੈਂਟ ਸਾਡੇ ਕੋਲ ਰੈਫਰ ਹੋ ਕੇ ਰਜਿੰਦਰਾ ਤੋਂ ਇਹਨਾਂ ਨੇ PGI ਕਿਹਾ ਸੀਗਾ, ਉਸ ਤੋਂ ਬਾਅਦ ਉਹ ਸਾਡੇ ਕੋਲ ਆ ਗਿਆ ਇੱਥੇ ਪੇਸ਼ੈਂਟ ਅਤੇ ਅਸੀਂ ਉਹਨਾਂ ਨੂੰ ਸਾਰਾ ਕੁਝ ਦੱਸ ਕੇ ਆਪਰੇਟ ਕੀਤਾ, ਜਿਸ ਦੇ ਵਿੱਚ ਕਿ ਉਸ ਦੀ ਡੈਥ ਹੋ ਗਈ। ਉਸ ਤੋਂ ਬਾਅਦ ਅਗਲੇ ਦਿਨ ਪੇਸ਼ੈਂਟ ਨਹੀਂ ਬਚ ਪਾਇਆ। ਲੇਕਿਨ ਜਿਹੜਾ ਜਿਸ ਗੱਲ ਪਿੱਛੇ ਅੱਜ ਉਹ ਸ਼ੋਰ ਪਾ ਰਹੇ ਸੀ ਕਿ ਸਾਨੂੰ ਹਰਾਸ ਕੀਤਾ ਜਾ ਰਿਹਾ, ਬੇਸਿਕਲੀ ਗੱਲ ਇਹ ਹੈਗੀ ਕਿ ਬਾਡੀ ਅਸੀਂ ਹੈਂਡਓਵਰ ਕਰਨੀ ਸੀਗੀ ਪੁਲਿਸ ਨੂੰ, ਪੁਲਿਸ ਲੇਟ ਆਈ ਹੈ, ਇੰਨੀ ਗੱਲ ਪਿੱਛੇ ਉਹ ਸਾਰੇ ਜਣੇ ਇਕੱਠੇ ਹੋ ਗਏ।
ਸਰ, ਕੀ ਨਾਮ ਸੀ ਲੇਡੀ ਦਾ ਔਰ ਕਿੰਨੀ ਉਮਰ ਸੀ?
ਲੇਡੀ ਦਾ ਨਾਮ ਸੀ ਮਨਪ੍ਰੀਤ ਕੌਰ, 26 ਸਾਲ, ਫੀਮੇਲ।
ਸਰ, ਉਹ ਕਹਿ ਰਹੇ ਨੇ ਕਿ ਡਾਕਟਰ ਜਾਂ ਜਿਹੜੇ ਹਸਪੀਟਲ ਦੇ ਜਿਹੜੇ ਮਤਲਬ ਅਧਿਕਾਰੀ ਨੇ, ਉਹ ਸਾਡੇ ਕੋਲੋਂ ਡੈੱਡ ਬੋਡੀ ਲਿਜਾਣ ਦੇ ਬਦਲੇ ਕੁਝ ਪੈਸਿਆਂ ਦੀ ਡਿਮਾਂਡ ਕਰ ਰਹੇ ਨੇ।
ਉਹ ਦੇਖੋ, ਉਹਨਾਂ ਦਾ ਇੱਕ ਬਿੱਲ ਪੈਂਡਿੰਗ ਹੈਗਾ ਸੀਗਾ। ਬਿੱਲ ਦੇ ਵਿੱਚ ਉਹਨਾਂ ਨੂੰ ਸਾਰਾ ਕੁਝ ਦੱਸ ਕੇ ਇਲਾਜ ਕੀਤਾ ਗਿਆ ਸੀ। ਉਹਨਾਂ ਨੇ 47,000 ਰੁਪਏ ਸਾਡੇ ਕੋਲ ਡਿਪੋਜ਼ਿਟ ਕਰਾਇਆ ਸੀ, ਬਟ ਬੈਲੈਂਸ ਪੇਮੈਂਟ ਉਹਨਾਂ ਦੀ ਹੈਗੀ ਹੈ। ਬਟ ਉਹਨਾਂ ਨੇ ਕੁਛ ਇੱਦਾਂ ਦੇ ਬੰਦੇ ਇੱਥੇ ਬੁਲਾ ਕੇ ਇਕੱਠ ਕਰਨਾ ਸ਼ੁਰੂ ਕਰਤਾ, ਜਿਹਦੇ ਨਾਲ ਉਹ ਕੋਈ ਪੈਸਾ ਨਹੀਂ ਦਿੱਤਾ ਉਹਨਾਂ ਨੇ। ਬਿਨਾਂ ਪੈਸੇ ਦਿੱਤੇ ਉਹ ਡੈੱਡ ਬੋਡੀ ਲੈ ਕੇ ਗਏ ਨੇ ਔਰ ਬਟ ਉਹ ਡੈੱਡ ਬੋਡੀ ਅਸੀਂ ਪੁਲਿਸ ਨੂੰ ਹੈਂਡਓਵਰ ਕਰਨੀ ਸੀ, ਇਸ ਕਰਕੇ ਅਸੀਂ ਉਸ ਤੋਂ ਪਹਿਲਾਂ ਉਹਨਾਂ ਨੂੰ ਦੇ ਨਹੀਂ ਸਕਦੇ ਸੀ, ਸਾਡੀ ਮਜਬੂਰੀ ਇਹ ਸੀ। ਉਸ ਗੱਲ ਦਾ ਉਹਨਾਂ ਨੇ ਗਲਤ ਮਤਲਬ ਕਰ ਲਿਆ।
ਹੁਣ ਉਹ ਜਿਹੜਾ ਇਸ਼ੂ ਆ, ਸੋਲਵ ਹੋ ਗਿਆ ਜੀ?
ਸੋਲਵ ਹੋ ਗਿਆ ਜੀ, ਬਟ ਹਸਪੀਟਲ the payment ਨਹੀਂ ਦੇ ਕੇ ਗਏ।